ਫਖਰ ਮਹਿਸੂਸ ਹੁੰਦਾ ਹੈ ਕਿ ਸਾਡੇ ਕੋਲ ਤੁਹਾਡੇ ਵਰਗੇ ਜਿਹੜੇ ਨੇ ਸੇਵਾਦਾਰ ਨੇ ਸਿੱਖ ਕੌਮ ਦੇ। ਸੋ ਬਹੁਤ ਮਾਣ ਵਾਲੀ ਗੱਲ ਹੈ। ਇੱਕ ਵਾਰੀ ਫੇਰ ਜੈਕਾਰੇ ਦੇ ਨਾਲ ਸਨਮਾਨ ਵਜੋਂ ਗਜਾਈਏ ਭਾਈ ਸਾਹਿਬ ਦੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿਗੁਰੂ ਜੀ ਕਿਰਪਾ ਕਰਨ, ਭਾਈ ਸਾਹਿਬ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਯਾਨੀ ਰਵੀ ਸਿੰਘ ਜੀ ਦੇ ਹੋਣਾਂ ਦੇ ਉੱਤੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਪ੍ਰਕਾਰ ਦੇ ਨਾਲ ਐਵੇਂ ਹੀ ਸੇਵਾਵਾਂ ਲੈਂਦੇ ਰਹਿਣ, ਸੇਵਾਵਾਂ ਕਰਦੇ ਰਹਿਣ, ਸਿੱਖ ਕੌਮ ਦਾ ਜਿਹੜਾ ਸਿਰ ਹੈ ਇਸੇ ਤਰੀਕੇ ਨਾਲ ਉੱਚਾ ਕਰਦੇ ਰਹਿਣ, ਗੁਰੂ ਨਾਨਕ ਦੇ ਘਰ ਦਾ ਜਿਹੜਾ ਸੁਨੇਹਾ ਹੈ ਪਿਆਰ ਦਾ ਉਹ ਹਰ ਕੰਟਰੀ ਵਿੱਚ ਵੰਡਦੇ ਰਹਿਣ। ਸੋ ਆਪ ਸਮੂਹ ਸੰਗਤਾਂ ਨੂੰ ਵੀ ਬੜੀ ਸੋਝੀ ਲੈਣ ਦੀ ਲੋੜ ਹੈ ਕਿ ਸਾਨੂੰ ਵੀ ਇਸ ਰਾਹ ਦੇ ਉੱਤੇ ਤੁਰਨਾ ਚਾਹੀਦਾ ਹੈ। ਗੁਰੂ ਨਾਨਕ ਦੇ ਜਿਹੜਾ ਸੁਨੇਹਾ ਹੈ। ਸਾ ਵਾਹਿਗੁਰੂ ਜੀ ਕੀ ਫਤਿਹ।